ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਦੋ ਵਿੱਚ ਆਉਣ ਤੋਂ ਪਹਿਲਾਂ ਵੇਗੀਆਂ। ਸੂਈ ਸਵਾਈ ਆ, ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ ਵੀਰ ਜੀ, ਤੁਹਾਡੀ ਵੀਡੀਓ ਤੇ ਮਤਲਬ ਵੀ ਜੇ ਤੁਸੀਂ ਵੀਡੀਓ ਪਾਈ, ਮੈਂ ਨਾ ਵੀ ਹਜ਼ਾਰਾਂ ਹੀ ਫੋਨ ਆਉਣ ਡਿਆ ਜੋ, ਤੇ ਹੁਣ ਵੀ ਵੀਰ ਨਾਲ ਮੈਂ ਡੱਕ ਡੱਕ ਕੇ ਰੱਖੀਆਂ ਤੇ ਉਹਨਾਂ ਨੇ ਆਂਦੇ ਵੀ ਨਹੀਂ ਨਹੀਂ, ਆਹ ਵੇਖੋ ਬਾਲਟੀ ਤੁਹਾਡੇ ਲਾਗੇ ਪਈ ਆ, ਚੋ ਕੇ ਖੜੀਆਂ ਉਹਨਾਂ ਤੇ ਉਹ ਲੱਦ ਕੇ ਲੈ ਗਏ।
ਆਉਣ ਤੋਂ ਪਹਿਲਾਂ ਹੀ ਵੇਚਤੀਆਂ ਜੀ ਅੱਜ? ਅੱਛਾ। ਅੱਛਾ।
ਮੈਂ ਸਗੋਂ ਮੈਂ ਕਿਹਾ ਵੀ ਵੀਰ ਆਉਣ ਡਿਆ, ਦੋ ਮਿੰਟ ਖਲੋ ਜਾਓ, ਆਂਦੇ ਨਹੀਂ ਅਸੀਂ ਜਾਣਾ ਵਾ ਛੇਤੀ, ਤੇ ਫਿਰ ਲੈ ਗਏ ਲੱਦ ਕੇ।
ਅੱਛਾ। ਅੱਛਾ।
ਤੇ ਹੁਣ ਇੱਕ ਰਹਿ ਗਈ ਹੈ, ਚਲੋ ਆਪਾਂ ਇੱਕ ਇਹੋ ਵਿਖਾ ਦਿੰਦੇ ਹਾਂ।
ਤੇ ਜੋੜਾ ਚਲ ਗਿਆ ਤੇ ਹੁਣ ਇੱਕੋ ਰਹਿ ਗਈ ਆ।
ਹਾਂਜੀ, ਜੋੜਾ ਵੀਰ ਜੀ ਚੱਲ ਗਿਆ ਵਾ। ਹਾਂਜੀ ਹਾਂਜੀ ਵੀਰ ਜੀ, ਇੰਨਾ ਕੁ ਉਹ ਜਿਹੜੀ ਵੀਡੀਓ ਪਾਈ ਮੈਂ ਨਾ ਵੀ ਤੁਸੀਂ ਪੁੱਛੋ ਹੀ ਕੋਈ ਨਾ ਵੀ ਇੰਨਾ ਕੁ ਫੋਨ ਆਇਆ ਹੁੰਦਾ ਮਤਲਬ ਵੀ ਬਹੁਤ ਹੀ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ ਜੀ।
ਠੀਕ। ਅੱਛਾ, ਜਿਹੜੇ ਪਰਸੋਂ ਪਾਈਆਂ ਸੀ। ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਵੀਰ ਜੀ ਆਪਣਾ ਅੰਮ੍ਰਿਤਸਰ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਜੀ, ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ
ਤੇ ਆਹ ਜਿਹੜੀ ਆ ਹੁਣ ਇਹ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਵੀਰ ਜੀ, ਇਹ ਬੱਚੇ ਤੋਂ ਬਿਨਾਂ ਜੇ, ਤੇ ਇਹਨੂੰ ਤੇਰਾਂ ਦਸੰਬਰ ਦਾ ਟੀਕਾ ਲੱਗਾ ਜੋ ਇਹਨੂੰ।
ਅੱਛਾ।
ਹਾਂਜੀ, ਤੇ ਅੱਜ ਇਹਨੂੰ ਮਤਲਬ ਵੀ ਲੋਹੜੀ ਦੇ ਤੇਰਾਂ ਤਰੀਕ ਨੂੰ ਇਹਨੂੰ ਮਹੀਨਾ ਹੋ ਗਿਆ ਸੀ, ਤੇ ਆ ਹੁਣ ਕੋਈ ਉੱਤੇ ਕੋਈ ਦਸ ਕੁ ਦਿਨ, ਮਤਲਬ ਵੀ ਚਾਲੀ ਕੁ ਦਿਨ ਹੋ ਗਏ ਜੀ ਇਹਨੂੰ ਟੀਕਾ ਲੱਗੇ ਨੂੰ।
ਹਾਂਜੀ। ਠੀਕ ਆ।
ਹਾਂਜੀ, ਪਰ ਗਰੰਟੀ ਗਰੰਟੀ ਅਜੇ ਕੋਈ ਨਹੀਂ। ਮੈਂ ਡਾਕਟਰ ਨੂੰ ਆਖਿਆ ਚੈੱਕ ਕਰਦੇ, ਆਂਦਾ ਨਹੀਂ ਟਾਈਮ ਘੱਟ ਹੈ, ਉਹਨੇ ਚੈੱਕ ਨਹੀਂ ਜੋ ਕੀਤੀ।
ਅੱਛਾ।
ਹਾਂਜੀ, ਪਰ ਇਹ ਵੀ ਮੁੜ ਕੇ ਬੋਲੀ ਬਾਲੀ ਨਹੀਂ, ਮੈਂ ਆਪਣੀ ਭੈਣ ਹੋਣਾ ਕੋਲ ਲਿਆਂਦੀ ਆ।
ਅੱਛਾ, ਇੱਥੋਂ ਲਾਗੋਂ ਹੀ?
ਹਾਂਜੀ ਹਾਂਜੀ ਹਾਂਜੀ, ਲਾਗੋਂ ਭੱਖਿਆਂ ਦੇ ਲਈ ਤੇ ਉਹਨਾਂ ਨੇ ਅੱਗੇ ਵੀ ਵੀਡੀਓ ਬਣਾਉਂਦੇ, ਇਹਨਾਂ ਘਰ ਵਾਸਤੇ ਰੱਖੀ ਸੀ ਇਹ, ਤੇ ਹੁਣ ਉਹਨਾਂ ਨੇ ਡੰਗਰ ਘਟਾਉਣੇ ਸੀ ਤੇ ਆਖੀ।
ਆਹੋ। ਠੀਕ ਆ। ਉਹਨਾਂ ਦਾ ਦੁੱਧ ਦਾ ਕੰਮ ਹੈ ਹਨਾ ਉੱਧਰ?
ਹਾਂਜੀ, ਉਹਨਾਂ ਦਾ ਦੁੱਧ ਦਾ ਕੰਮ ਆ, ਤੇ ਉਹ ਫਿਰ ਫਿਰ ਜ਼ਿਆਦਾ ਦੁੱਧ ਵਾਲੀ ਲੈ ਆਉਂਦੇ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਦੁੱਧ ਇਹਦੇ ਕੋਲ?
ਹੁਣ ਵੀਰ ਜੀ ਪੱਕਾ ਜਿਹੜਾ ਹੋਊਗਾ, ਮੈਂ ਇਹਦੀ ਛੇ ਵਜੇ ਚਵਾਈ ਕਰਦੀ ਆ, ਮਤਲਬ ਵੀ ਗਿਆਰਾਂ ਕਿਲੋ ਲੀਟਰ ਮਾਰ ਕੇ ਕੋਈ ਲੈ ਜੇ।
ਪੱਕਾ ਦੁੱਧ ਹੈਗਾ ਜਿਹੜਾ?
ਹਾਂਜੀ ਹਾਂਜੀ, ਮੈਂ ਤਾਂ ਉਹਨਾਂ ਕੋਲ ਉਸ ਤਰ੍ਹਾਂ ਹੀ ਚੋ ਕੇ ਲਿਆਂਦੀ ਸੀ, ਕੋਈ ਵੰਗਾ ਵੰਗਾ ਨਹੀਂ ਪਾਇਆ, ਤੇ ਮੇਰੇ ਕੋਲ ਆਣ ਕੇ ਤੁਹਾਨੂੰ ਪਤਾ ਫਿਰ ਦਿਲ ਜਿਹਾ ਨਹੀਂ ਲਾਇਆ, ਤੇ ਮੈਂ ਭਾੜਾ ਪਾ ਕੇ ਤੇ ਵੰਗਾ ਪਾ ਕੇ ਚੋਈ ਆ।
ਅੱਛਾ। ਠੀਕ ਆ।
ਹਾਂਜੀ ਵੀਰ ਜੀ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਨੇ ਵੀਰ ਜੀ ਛੱਬੀ ਸਤਾਈ ਕਿਲੋ ਦੁੱਧ ਚਵਾਇਆ ਜੀ।
ਅੱਛਾ।
ਹਾਂਜੀ ਵੀਰ ਜੀ, ਉਹ ਡੰਗਰ ਚੰਗੇ ਰੱਖਦੇ, ਤੁਹਾਨੂੰ ਪਤਾ ਹੀ, ਤੁਸੀਂ ਬਣਾਈ ਇੱਕ ਦੋ ਵਾਰੀ ਵੀਡੀਓ ਉਹਨਾਂ ਦੀ।
ਹਾਂਜੀ ਹਾਂਜੀ, ਆ ਉਹਨਾਂ ਕੋਲ ਵੀ ਇੱਕ, ਉਹਨਾਂ ਕੋਲ ਚੰਗੀਆਂ ਗਾਵਾਂ ਹੁੰਦੀਆਂ ਸਾਰੀਆਂ, ਵੱਡੀਆਂ ਗਾਵਾਂ ਹੀ ਹੁੰਦੀਆਂ ਜ਼ਿਆਦਾਤਰ।
ਹਾਂਜੀ ਹਾਂਜੀ, ਚੰਗੇ ਡੰਗਰ ਰੱਖਦੇ ਜੀ ਉਹ ਵੀ। ਹਾਂਜੀ ਹਾਂਜੀ, ਤੇ ਹੁਣ ਮੈਂ ਤੇ ਛੇ ਵਜੇ ਵੀਰ ਜੀ ਚਵਾਈ ਕਰਤੀ ਜੀ ਉਹਦੀ, ਤੇ ਵਧੀਆ ਚੋਣ ਚਵਾ ਬਾਂਦੀ ਬੁੰਦੀ ਵੀ ਚੰਗੀ ਜੇ।
ਠੀਕ ਆ। ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ।
ਹਾਂਜੀ, ਤੇ ਗਰੰਟੀ ਵਾਲਾ ਦੁੱਧ ਵੀਰ ਜੀ, ਇੱਕ ਗਰੰਟੀ ਗਰੰਟੀ ਵਾਲਾ ਠੰਡਾ ਮੇਰੇ ਹਿਸਾਬ ਨਾਲ ਸਾਢੇ ਦਸ ਕਿਲੋ ਹੋਊਗਾ ਠੰਡਾ ਜਿਹੜਾ, ਤੇ ਉਸ ਤਰ੍ਹਾਂ ਆਪਾਂ ਵਿਖਾਵਾ ਆਪਾਂ ਤੇਰਾਂ ਚੌਦਾਂ ਕਿਲੋ ਦਾ ਕਰ ਦਿੰਦੀ ਜੀ।
ਅੱਛਾ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਮੇਰੇ 'ਚ।
ਹਾਂਜੀ ਹਾਂਜੀ, ਦੁੱਧ ਵੀ ਜੀ ਬੜਾ ਕੱਢਿਆ ਜਿਹਨੇ ਵੈੜ, ਨਾਲੇ ਉਹ ਵੀ ਗਾਈਆਂ ਇੱਧਰੋਂ ਚੱਲ ਗਈਆਂ ਇਹਨਾਂ ਕਰਕੇ ਹੁਣ ਫੇਰ ਘੱਟ ਜੀ ਕਰਨ ਡਈ।
ਬਾਕੀ ਜੇ ਦੁਪਹਿਰ ਦਾ ਟਾਈਮ ਆ ਵੀਡੀਓ ਬਣਾਉਣ ਦਾ। ਇੱਕ ਵਾਰੀ ਫੇਰ ਲੈ ਜਾਓ ਵੀਰ ਜੀ ਉੱਧਰ।
ਚਵਾਈ ਚੁਈ ਵੀਰ ਜੀ ਬੜੀ ਵਧੀਆ ਜੀ ਇਹਦੀ, ਸੱਜਣਾ ਗਾਈਆਂ ਨੂੰ ਵੀ ਪਰਾਂ ਕਰਦੀ ਜੀ।
ਆ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ, ਤੇ ਇੱਕ ਵਾਰੀ ਥਣ ਵੀ ਤੁਹਾਨੂੰ ਇਹਦੇ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ,
ਚਵਾਈ ਚੁਈ ਵੀਰ ਜੀ ਬੜੀ ਇੱਕ ਨੰਬਰ ਗਰੰਟੀ ਆ। ਆਪਣੇ ਵੇਖੋ ਗਿਆਰਾਂ ਵਜੇ ਜੋ,
ਆਹ ਥਣਾਂ ਦਾ ਸਾਈਜ਼ ਗਿਆ ਇੱਕ ਵਾਰੀ ਦੇਖ ਸਕਦੇ। ਮਿਲਕ ਵੇਨ ਵੀ ਚੰਗੀ ਲੱਗੀ ਆ, ਦਿਖਾ ਦਿਓ ਵੀਰ ਜੀ।
ਆਹ ਵੇਖੋ ਗਿਆਰਾਂ ਵਜੇ ਜੋ।
ਆਹ ਗਿਆਰਾਂ ਵਜੇ ਜੇ, ਗਿਆਰਾਂ ਵੱਜ ਕੇ ਗਿਆਰਾਂ ਮਿੰਟ।
ਹਾਂਜੀ, ਛੇ ਵਜੇ ਵੀਰ ਜੀ ਆਪਾਂ ਚਵਾਈ ਕੀਤੀ ਜੇ। ਇਹਦਾ ਨਹੀਂ ਆਪਾਂ ਇਹਦਾ ਨਹੀਂ ਇਰਾਦਾ ਵੀਡੀਓ 'ਚ ਪਾਉਣ ਦਾ, ਉਹ ਜਿਹੜਾ ਜੋੜਾ ਉਹ ਹੀ ਪਾਉਣਾ ਸੀ, ਤੇ ਇਹਦੀ ਆਪਾਂ ਫਿਰ ਚਵਾਈ ਤੁਹਾਨੂੰ ਪਤਾ ਕਰਤੀ ਸੀ ਇਹਦੀ।
ਅੱਛਾ ਅੱਛਾ, ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਦੇ ਦੀ ਚਾਲੀ ਹਜ਼ਾਰ ਦੀ,
ਕਰ ਦਈਏ ਵਿੱਚੋਂ ਛੋਟ ਛਾਟ?
ਪੈਂਤੀ ਦੀ ਦੇ ਦਈਏ ਵੀਰ ਜੀ।
ਜੱਸ ਨੂੰ ਹੀ ਕਰੋ ਜਿਹੜੀ ਕਰਦੇ ਹੁੰਦੇ ਜੇ ਪੱਕੀ।
ਜੈਸ ਨੋ ਵੀਰ ਜੀ ਜਿਹੜੀ ਆਪਾਂ ਦੇ ਦੇਣੀ ਬੱਤੀ ਹਜ਼ਾਰ ਦੀ ਵੀਰ ਜੀ, ਬੱਤੀ ਹਜ਼ਾਰ ਦੀ।
ਅੱਛਾ, ਬੱਤੀ ਹਜ਼ਾਰ ਦੀ।
ਜਿਹੜਾ ਕੋਈ ਵੀਰ ਭਰਾ ਆਊਗਾ ਉਹਦਾ ਵੀ ਥੋੜਾ ਪਤਾ ਕੋਈ ਦੋ ਚਾਰ ਸੌ ਪੰਜ ਸੌ ਦਾ ਮਾਨਤਾਨ ਹੋਣਾ ਜੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਜੈਸ ਨੋ ਵੀਰ ਜੀ ਬੱਤੀ ਹਜ਼ਾਰ ਦੀ। ਹਾਂਜੀ ਵੀਰ ਜੀ, ਤੇ ਇੱਥੋਂ ਬਈ ਦੋ ਟਾਈਮ ਵੀਡੀਓ ਕਾਲ ਤੇ ਜਿਸ ਤਰ੍ਹਾਂ ਮਰਜ਼ੀ ਵੀਰ ਆਪਣੇ ਚਵਾ ਕੇ ਤਸੱਲੀ।
ਚਵਾਈ ਕਰਕੇ ਤੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਚਵਾਈ, ਹਾਂਜੀ ਹਾਂਜੀ।